ਖਨੌਰੀ ਬਾਰਡਰ ਤੇ ਨੌਜਵਾਨ ਲੈ ਆਏ ਵੱਖਰੇ ਹੀ ਜੰਤਰ, ਜਿਸ ਨੂੰ ਦੇਖ ਕੇ ਹੋ ਗਏ ਸਭ ਹੈਰਾਨ ਤੇ ਆਸੇ-ਪਾਸੇ ਹੋ ਗਿਆ ਨੌਜਵਾਨਾਂ ਦੇ ਇਕੱਠ। ਇਕੱਠ ਇੰਨਾ ਜ਼ਿਆਦਾ ਹੋ ਗਿਆ ਕਿ ਦੱਸਣ ਦੇ ਲਈ, ਪੁੱਛਣ ਦੇ ਲਈ ਲੋਕ ਇਕੱਠੇ ਹੋ ਗਏ ਕਿ ਆਹ ਜੰਤਰ ਕੰਮ ਕੀ ਕਰੂਗਾ। ਪਹਿਲਾਂ ਤਾਂ ਤੁਹਾਨੂੰ ਦੱਸ ਦਿੰਦੇ ਕਿ ਖਨੌਰੀ ਬਾਰਡਰ ਦੇ ਜਿਹੜੇ ਹੁਣ ਦੇ ਹਾਲਾਤ ਨੇ, ਉਹ ਬਹੁਤ ਜ਼ਿਆਦਾ ਮਾਹੌਲ ਜਿਹੜਾ ਉੱਥੇ ਗਰਮ ਹੋਇਆ, ਤਾਂ ਨੌਜਵਾਨਾਂ ਨੇ ਸਕੀਮ ਘੜ ਲਈ। ਸਕੀਮ ਕੀ ਘੜੀ? ਹੱਥਾਂ ਦੇ ਵਿੱਚ ਤਸਲੇ ਚੱਕ ਲਏ, ਤਸਲਾਂ ਦੇ ਵਿੱਚ ਹੱਥ ਪਾਉਣ ਨੂੰ ਜਗ੍ਹਾ ਵੈਲਡ ਕਰਵਾ ਲਈ, ਹੱਥੀ ਬਣਵਾ ਲਈ ਤੇ ਕਹਿੰਦੇ ਵੀ ਹੁਣ ਚਾਹੇ ਸਿੱਟੋ ਅੱਥਰੂ ਗੈਸ ਦਾ ਗੋਲਾ, ਚਾਹੇ ਸਿੱਟੋ ਪਲਾਸਟਿਕ ਦੀ ਗੋਲੀ, ਅਸੀਂ ਰੋਕ ਕੇ ਅੱਗੇ ਦਿੱਲੀ ਵੱਲ ਨੂੰ ਜਾਵਾਂਗੇ। ਆਹ ਜੰਤਰ ਨੂੰ ਦੇਖ ਕੇ ਤਾਂ ਪਰਲੇ ਪਾਸੇ ਵੀ ਉਹਨਾਂ ਨੂੰ ਹੈਰਾਨੀ ਹੋ ਗਈ ਕਿ ਯਾਰ, ਹੱਥਾਂ 'ਚ ਕੀ ਚੱਕੀ ਫਿਰਦੇ ਨੇ। ਆਹ ਵੀਡੀਓ ਪਹਿਲਾਂ ਦੇਖ ਲਓ ਤੁਸੀਂ ਵੀ ਨੌਜਵਾਨ ਕਹਿੰਦੇ ਕੀ ਨੇ, ਹੱਥਾਂ ਦੇ ਵਿੱਚ ਜਿਹੜੇ ਆਹ ਤਸਲੇ ਚੱਕੀ ਫਿਰਦੇ ਆ, ਜੰਤਰ ਹੀ ਬਣਾ ਲਿਆ ਵੱਖਰਾ, ਬਚਾਅ ਜੰਤਰ ਬਣਾ ਲਿਆ। ਜਿਵੇਂ ਜੰਗਾਂ ਦੇ ਵਿੱਚ ਬਚਾਅ ਜੰਤਰ ਬਣਾਏ ਜਾਂਦੇ ਸੀ, ਉਸੇ ਤਰ੍ਹਾਂ ਨੌਜਵਾਨ ਨਵੀਂ ਸਕੀਮ ਘੜ ਲਿਆ ਤੇ ਆਹ ਜੰਤਰ ਬਣਾ ਲਿਆ। ਪਹਿਲਾਂ ਤਾਂ ਵੀਡੀਓ ਦੇਖਦੇ ਹਾਂ ਕਿ ਨੌਜਵਾਨ ਕੀ ਕਹਿੰਦੇ ਆ ਇਸ ਬਾਰੇ। ਇਹ ਚੀਜ਼ਾਂ ਵਰਤਣੀਆਂ ਪੈ ਰਹੀਆਂ, ਉਰੇ ਬੁਰਾ ਹਾਲ ਹੋਇਆ ਪਿਆ। ਸਰਕਾਰ ਆਪਦੀ ਹੱਦ ਤੋਂ ਵੀ ਪਾਰ ਜਿਹੜੀਆਂ ਕਰਤੂਤਾਂ ਕਰ ਰਹੀ ਆ। ਆਹ ਦੇਖ ਲਓ ਤੁਸੀਂ। ਬਾਈ, ਕਿੰਨੇ ਕੁ ਰੋਕੇ ਇਹਦੇ ਨਾਲ?
ਬਾਈ, ਬਹੁਤ ਸਿੱਧਾ ਉਹ ਕੀਤੇ ਹੈਗੇ। ਹੁਣ ਦੋ ਤਾਂ ਇਹਦੇ ਨਾਲ ਉੱਤੇ ਧਰ ਕੇ ਬੰਦ ਕੀਤੇ ਬਈ ਯਾਰ।
ਹੈਂ?
ਪਰ ਫੇਰ ਵੀ ਗੋਲੀਆਂ ਚੱਲ ਰਹੀਆਂ ਨੇ ਅੱਗੇ, ਕੋਈ ਵੱਸ ਨਹੀਂ ਬਾਈ ਇਹਨਾਂ ਦਾ, ਇਹਨਾਂ ਚੀਜ਼ਾਂ ਦਾ ਯਾਰ।
ਅਸਲੇ ਮੂਹਰੇ ਕੀ ਚੱਲਣਾ?
ਅਸਲੇ ਮੂਹਰੇ ਕੋਈ ਹੱਕ ਨਹੀਂ ਬਾਈ, ਇੱਥੇ ਸੰਦਾਂ ਨਾਲ ਚੱਲਣਾ, JCB ਨਾਲ ਹੀ ਉਹ ਹੋਣਾਗਾ, ਬੰਦਿਆਂ ਨਾਲ, ਡਾਂਗਾਂ ਨਾਲ ਕੁਝ ਨਹੀਂ ਹੋਣਾ। ਆਹ ਡਾਂਗਾਂ ਨਾਲ ਕੁਝ ਨਹੀਂ ਹੋਣਾ ਬਾਈ, ਅੱਗੇ ਗੋਲੀਆਂ ਚੱਲਣਗੀਆਂ, ਸੰਦਾਂ ਨਾਲ ਕੁਝ ਹੋਣਾ ਬਾਈ।
ਏਕਾ ਹੋ ਕੇ ਹੱਲਾ ਬੋਲਣਾ।
ਇਹਦਾ ਬਾਈ JCB ਵੱਡੇ ਸੰਦ ਚਾਹੀਦੇ ਨੇ ਜਿਨ੍ਹਾਂ ਦੇ ਐਵੇਂ ਕੈਮਰੇ ਲੱਗੇ ਹੋਣ।
ਹੈਡਰੇ ਦੇ
ਜਾਂ ਇੱਥੇ ਕੋਈ ਪਰਾਲੀ ਲਿਆ ਕੇ ਸੁੱਟ ਕੇ ਧੂੰਆਂ ਕੀਤਾ ਜਾਵੇ ਇਹਨਾਂ ਨਾਲ ਵੀ।
ਅਸੀਂ ਪੁੱਠੇ ਤਾਂ ਮੁੜਦੇ ਨਹੀਂ ਸਕਦੇ, ਗੋਲੀਆਂ ਸਾਡੇ ਹੱਥਾਂ 'ਚ ਵੱਜਣ।
ਕਹਿੰਦੇ ਸਾਨੂੰ JCB ਲਿਆਉਣ ਦਿਓ ਇੱਥੇ, ਫੇਰ ਕੋਈ ਹੱਲ ਹੋਊਗਾ। ਆਹ ਦੇਖ ਲਓ, ਆਹ ਚੱਲਦੀ ਗੱਲਬਾਤ ਦੇ ਦੌਰਾਨ ਵੀ ਗੋਲਾ ਜਿਹੜਾ ਅੱਥਰੂ ਗੈਸ ਦਾ ਉਹ ਡਿੱਗ ਪਿਆ ਪੈਰਾਂ ਦੇ ਕੋਲ ਜਮਾਂ। ਆਹ ਦੇਖ ਲਓ ਤੁਸੀਂ, ਤਸਵੀਰਾਂ ਬਿਆਨ ਕਰਦੀਆਂ ਨੇ ਕਿ ਹੱਥਾਂ ਦੇ ਵਿੱਚ ਜਿਹੜੇ ਇਹ ਤਸਲੇ ਚੱਕੇ ਨੇ। ਕਿਸਾਨ ਆਪਣੇ ਵੱਲੋਂ ਤਾਂ ਨਿੱਤ ਨਵਾਂ ਕੋਈ ਨਾ ਕੋਈ ਜੁਗਾੜ ਜਿਹੜਾ ਲਾ ਲਿਆਉਂਦੇ ਨੇ ਤੇ ਹੱਥਾਂ ਦੇ ਵਿੱਚ ਇਹ ਬੱਠਲ ਫੜੇ ਨੇ, ਜਿਨ੍ਹਾਂ ਦੇ ਵਿੱਚ ਹੈਂਡਲ ਲਾ ਕੇ ਇਹਨਾਂ ਨੇ ਨਵਾਂ ਜੁਗਾੜ ਲਾ ਲਿਆ। ਜੁਗਾੜ ਕੀ ਲਾਇਆ ਕਿ ਹੁਣ ਕੋਈ ਅੱਥਰੂ ਗੈਸ ਦਾ ਗੋਲਾ ਸਿੱਟੇ, ਅਸੀਂ ਰੋਕ ਕੇ ਦਿਖਾਵਾਂਗੇ। ਪਰ ਇਹਨਾਂ ਦਾ ਇਹ ਕਹਿਣਾ ਸੀ ਕਿ ਸਾਨੂੰ ਨਾ JCB ਲਿਆਉਣ ਦੇ ਦਿਓ ਇੱਕ ਵਾਰ, ਫੇਰ ਦੇਖਿਓ ਕਿ ਅਸੀਂ ਦਿੱਲੀ ਕਿਵੇਂ ਪਹੁੰਚਦੇ ਹਾਂ। ਕਿਸਾਨਾਂ ਦੇ ਹੌਸਲੇ ਬਹੁਤ ਬੁਲੰਦ ਨੇ। ਪਹਿਲਾਂ ਤਾਂ ਕਿਸਾਨਾਂ ਦੇ ਸਪੋਰਟ ਕਰਨ ਵਾਲੇ ਜਿੰਨੇ ਵੀ ਦੋਸਤ ਨੇ ਯਾਰ, ਵੀਡੀਓ ਲਾਈਕ ਕਰਕੇ ਨਾ ਦੱਬ ਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਇਹਨਾਂ ਬਾਈਆਂ ਵਾਸਤੇ ਆਪਦੀ ਰਾਏ ਜ਼ਰੂਰ ਸਾਂਝੀ ਕਰਿਓ, ਜਿਹੜਾ ਆਹ ਨਵਾਂ ਜੰਤਰ ਬਣਾ ਕੇ ਲੈ ਕੇ ਆਏ ਨੇ, ਕਿਉਂਕਿ ਨਿੱਤ ਨਵਾਂ ਜੁਗਾੜ ਕੋਈ ਨਾ ਕੋਈ ਪੰਜਾਬੀ ਤਿਆਰ ਕਰ ਲੈਂਦੇ ਆ ਇਸ ਸੰਘਰਸ਼ ਨੂੰ ਲੈ ਕੇ। ਪਹਿਲਾਂ ਬੋਰੀਆਂ ਲਿਆਂਦੀਆਂ ਸੀ, ਬੋਰੀਆਂ ਗਿੱਲੀਆਂ ਕਰਕੇ ਅੱਥਰੂ ਗੈਸ ਦੇ ਗੋਲਿਆਂ ਦੇ ਉੱਪਰ ਪਾਉਣ ਲੱਗੇ ਤੇ ਹੁਣ ਆਹ ਤਸਲੇ ਲਿਆਂਦੇ ਤਿਆਰ ਕਰਾ ਕੇ ਤੇ ਕਹਿੰਦੇ ਇਹਨਾਂ ਨਾਲ ਰੋਕਾਂਗੇ। ਉਹ ਬਾਈ ਕਹਿੰਦਾ ਵੀ ਤਸਲੇ ਦੇ ਨਾਲ ਵੀ ਮੈਂ ਤਿੰਨ ਚਾਰ ਗੋਲੇ ਜਿਹੜੇ ਦੱਬ ਕੇ ਬੰਦ ਕੀਤੇ ਨੇ ਤੇ ਇਸੇ ਤਰ੍ਹਾਂ ਕਹਿੰਦਾ ਵੀ ਅਸੀਂ ਚੱਲਦੇ ਰਹਾਂਗੇ, ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਸੀਂ ਇਸੇ ਤਰ੍ਹਾਂ ਸੰਘਰਸ਼ ਕਰਦੇ ਰਹਾਂਗੇ, ਅੱਗੇ ਵਧਦੇ ਰਹਾਂਗੇ ਤੇ ਸਰਕਾਰਾਂ ਤੋਂ ਇਹ ਮੰਗਾਂ ਮਨਾ ਕੇ ਹੀ ਵਾਪਸ ਜਾਵਾਂਗੇ, ਓਨਾ ਚਿਰ ਅਸੀਂ ਘਰਾਂ ਨੂੰ ਵਾਪਸ ਨਹੀਂ ਜਾਂਦੇ। ਵੱਧ ਤੋਂ ਵੱਧ ਵੀਡੀਓ ਦੋਸਤੋ ਸ਼ੇਅਰ ਕਰ ਦਿਓ ਤੇ ਆਹ ਬਾਈਆਂ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।